ਓ ਇਸ ਜਗਤ ਮੰਡਲ ਦੇ ਵਿੱਚ ਬੰਦਿਆ ਤੂੰ ਆਇਆ ਏ, ਮਰਨੇ ਦਾ ਸਮਾਂ ਵੀ ਤੇਰਾ ਨਾਲ ਲਿਖਵਾਇਆ ਏ। ਮਾਣਸ ਦੇਹ ਦੇ ਕੇ ਤੈਨੂੰ ਜਿਸਨੇ ਘਲਾਇਆ ਏ। ਦੁਸ਼ਮਣ ਦੀ ਮੌਤ ਵੇਖ ਕੇ ਦਿਲ ਵਿੱਚ ਨਾ ਹੱਸਿਆ ਕਰ, ਮੌਤ ਨੂੰ ਯਾਦ ਮੂਰਖਾ ਹਰ ਵੇਲੇ ਰੱਖਿਆ ਕਰ, ਐਵੇਂ ਤੂੰ ਭੁੱਲਿਆ ਫਿਰਦਾ।
ਹੋ ਜੋਸ਼ ਜਵਾਨੀ ਜੋਬਨ ਜਿਸ ਤੇ ਤੂੰ ਭੂਤਰ ਦਾ, ਪੰਜ ਤੱਤ ਦੀ ਦੇਹ ਦਾ ਪੁਤਲਾ ਭਰਿਆ ਮਲ ਮੂਤਰ ਦਾ। ਮੌਤ ਦਾ ਬਾਜ ਘੁੱਟ ਦੂ ਗਲਾ ਕਬੂਤਰ ਦਾ, ਮੂਰਖ ਮਨ ਐਵੇਂ ਫਿਰਦਾ ਭਰਿਆ ਅਪਮਾਨ ਦਾ। ਕਰ ਲੈ ਤੂੰ ਮਨਾ ਮੂਰਖਾ ਸਿਮਰਨ ਭਗਵਾਨ ਦਾ, ਮੁੜ ਕੇ ਨਹੀਂ ਲੱਭਣਾ ਵੇਲਾ।
ਕੱਢ ਦੇਣਾ ਕਿੱਲਾ ਮੌਤ ਨੇ ਆਕੜੀ ਧੌਣ ਦਾ, ਹੋਇਆ ਕੀ ਹਸ਼ਰ ਜਗਤ ਵਿੱਚ ਵੇਖ ਲੈ ਰੋਣ ਦਾ। ਨਿਕਲਿਆ ਨਤੀਜਾ ਮਾੜਾ ਹੱਥ ਸੀਤਾ ਨੂੰ ਪਾਉਣ ਦਾ, ਵੇਖ ਕੇ ਹੱਕ ਪਰਾਇਆ ਦਿਲ ਵਿੱਚ ਨਾ ਮੱਚਿਆ ਕਰ, ਮੌਤ ਨੂੰ ਯਾਦ ਮੂਰਖਾ ਹਰ ਵੇਲੇ ਰੱਖਿਆ ਕਰ, ਐਵੇਂ ਤੂੰ ਭੁੱਲਿਆ ਫਿਰਦਾ।
ਹੋ ਗੁੱਸਾ ਨਾ ਕਰੀਂ ਮੂਰਖਾ ਸੱਚੀ ਗੱਲ ਆਖੀ ਦਾ, ਜੁਗਾਂ ਤੋਂ ਲੰਮਾ ਸੁਣਿਆ ਗੇੜ ਚੁਰਾਸੀ ਦਾ। ਲੱਥਣਾ ਨੀ ਗਲ ਚੋਂ ਰੱਸਾ ਮੌਤ ਦੀ ਫਾਂਸੀ ਦਾ, ਨਿਕਲੂ ਕੀ ਫਾਇਦਾ ਮੂਰਖਾ ਮਗਰੋਂ ਪਛਤਾਉਣ ਦਾ। ਕਰ ਲੈ ਤੂੰ ਮਨਾ ਮੂਰਖਾ ਸਿਮਰਨ ਭਗਵਾਨ ਦਾ, ਮੁੜ ਕੇ ਨਹੀਂ ਲੱਭਣਾ ਵੇਲਾ।
ਔਗਣਾ ਭਰਿਆ ਬੰਦਾ ਬਣਦਾ ਦੁੱਧ ਧੋਤਾ ਹੈ, ਦੁਨੀਆ ਦੇ ਹਰ ਸੁੱਖ ਪਿੱਛੇ ਦੁੱਖ ਹੀ ਖਲੋਤਾ ਹੈ। ਦਾਦੇ ਨੂੰ ਮੱਤਾਂ ਦਿੰਦਾ ਨਿੱਕਾ ਜਿਹਾ ਪੋਤਾ ਹੈ, ਸ਼ਹਿਦ ਤੇ ਮੱਖੀ ਵਾਂਗਰਾਂ ਮੁੜ ਮੁੜ ਨਾ ਫਸਿਆ ਕਰ। ਮੌਤ ਨੂੰ ਯਾਦ ਮੂਰਖਾ ਹਰ ਵੇਲੇ ਰੱਖਿਆ ਕਰ, ਐਵੇਂ ਤੂੰ ਭੁੱਲਿਆ ਫਿਰਦਾ।
ਓਏ ਆਖਰ ਨੂੰ ਫੇਲ ਹੋਵਣਾ ਤੇਰਿਆਂ ਪ੍ਰਬੰਧਾਂ ਨੇ, ਦੇਣਾ ਹੈ ਜਵਾਬ ਤੈਨੂੰ ਤੇਰਿਆਂ ਛੰਦਾਂ ਨੇ। ਹੱਥ ਤੇ ਨਾ ਪੈਰ ਤੁਰਨਗੇ ਉਖੜਨਾ ਦੰਦਾਂ ਨੇ। ਮਿੱਟੀ ਦਾ ਮਾਦੋ ਮਿੱਟੀ ਵਿੱਚ ਰਹਿ ਜੂ ਮਿੱਟੀ ਨੂੰ ਛਾਣਦਾ। ਕਰ ਲੈ ਤੂੰ ਮਨਾ ਮੂਰਖਾ ਸਿਮਰਨ ਭਗਵਾਨ ਦਾ, ਮੁੜ ਕੇ ਨਹੀਂ ਲੱਭਣਾ ਵੇਲਾ।
ਪੜ੍ਹ ਕੇ ਤੂੰ ਸਾਖੀ ਵੇਖ ਲੈ ਭਗਤ ਪ੍ਰਹਿਲਾਦ ਦੀ, ਉਸ ਦਾ ਬਾਪ ਦੁਸ਼ਟ ਸੀ ਜੜ ਫਸਾਦ ਦੀ। ਪੜ੍ਹਦਾ ਰਿਹਾ ਭਗਤ ਸੀ ਪੱਟੀ ਰਾਮ ਦੀ ਯਾਦ ਦੀ। ਮਾੜੇ ਤੇ ਸੂਰਜ ਬਣ ਕੇ ਐਵੇਂ ਨਾ ਭਖਿਆ ਕਰ। ਮੌਤ ਨੂੰ ਯਾਦ ਮੂਰਖਾ ਹਰ ਵੇਲੇ ਰੱਖਿਆ ਕਰ, ਐਵੇਂ ਤੂੰ ਭੁੱਲਿਆ ਫਿਰਦਾ।
ਓਏ ਊਚ ਤੇ ਨੀਚ ਵਾਲੇ ਟੂਰੇ ਅੱਜ ਪਿੱਟੀ ਦੇ, ਬੰਦਿਆਂ ਤੋਂ ਬੰਦੇ ਮੈਂ ਵੇਖੇ ਅੱਜ ਪਿੱਟੀ ਦੇ। ਮਿੱਟੀ ਦੇ ਪੁਤਲੇ ਆਖਰ ਰੁਲਣੇ ਵਿੱਚ ਮਿੱਟੀ ਦੇ। ਲਾ ਦੇਣਾ ਨਸ਼ਾ ਮੌਤ ਨੇ ਹੈਂਕੜ ਦੀ ਪਾਨ ਦਾ। ਕਰ ਲੈ ਤੂੰ ਮਨਾ ਮੂਰਖਾ ਸਿਮਰਨ ਭਗਵਾਨ ਦਾ, ਮੁੜ
ਮੁੜ ਕੇ ਨਹੀਂ ਲੱਭਣਾ ਵੇਲਾ।